ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡੇ ਦੋ ਨਗ ਦਿਖਾਉਣਾ ਪੂਰੇ ਟੌਪ ਕਲਾਸ ਦੇ ਨਗੀਨੇ, ਠੀਕ ਹੈ। ਇੱਕ ਤਾਂ ਤੁਹਾਨੂੰ ਦਿਖਾ ਦਾਂਗੇ boori majh, ਬੜੇ ਸ਼ੌਕੀਨ ਹੈ ਬਹੁਤ ਭਰਾ, ਕਹਿੰਦੇ boori majh ਦੀ ਵੀਡੀਓ ਸਾਨੂੰ ਚਾਹੀਦੀ ਹੈ, boori majh ਸਾਨੂੰ ਚਾਹੀਦੀ ਹੈ, ਠੀਕ ਹੈ, ਖਰੀਦਣ ਵਾਸਤੇ ਵੀਡੀਓ ਲੈ ਕੇ ਆਓ। ਤੇ ਉਹਨਾਂ ਭਰਾਵਾਂ ਵਾਸਤੇ ਅੱਜ ਗਿਫਟ ਕਹ ਲਓ, ਤੋਹਫਾ ਕਹ ਲਓ, ਠੀਕ ਹੈ। ਤੇ ਇੱਕ ਤੁਹਾਨੂੰ ਬੜੇ ਚੰਗੇ ਪ੍ਰਿੰਟ ਦੇ ਵਿੱਚ, ਬੜੇ ਚੰਗੇ ਕੱਦ ਕਾਠ ਦੇ ਵਿੱਚ HF ਨਸਲ ਦੀ ਵਹਿੜ ਦਿਖਾਵਾਂਗੇ, ਠੀਕ ਹੈ। ਵਹਿੜ ਦਾ ਤੁਹਾਨੂੰ ਪਤਾ ਵੀ, ਠੀਕ ਹੈ, ਜਿਹੜਾ ਭਰਾ ਖਰੀਦੂਗਾ ਬੇਸ਼ੱਕ ਆਪਣਾ ਡਾਕਟਰ ਲਿਆ ਕੇ ਅੰਦਰੋਂ ਚੈੱਕ ਕਰਵਾ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ। ਤੇ ਬਾਕੀ ਮੱਝ ਹੈਗੀ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਦੋ ਨਗ ਆ, ਦੋਨੇ ਨਗ ਤੁਸੀਂ ਆਪਣੀ ਤਸੱਲੀ ਕਰਕੇ ਖਰੀਦ ਸਕਦੇ ਹੋ, ਠੀਕ ਹੈ। ਤੇ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਹੈ ਤੇ ਨਾਲ ਦੀ ਨਾਲ ਆਪਣਾ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਤੇ ਬਾਕੀ ਕਰਦੇ ਹਾਂ ਬਾਈ ਨਾਲ ਗੱਲਬਾਤ ਕੀ ਕੀ ਡਿਟੇਲ ਆ, ਠੀਕ ਹੈ। ਸੋ ਵੀਡੀਓ ਪੂਰੀ ਗੌਰ ਨਾਲ ਲਾਸਟ ਤੱਕ ਦੇਖਣੀ ਆ, ਫਿਰ ਸੰਪਰਕ ਕਰਿਓ ਬਾਈ ਦੇ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਨਾਮ ਗਗਨਦੀਪ ਜੀ, ਪਿੰਡ ਫੂਲ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਵੀ ਫੂਲ ਹੈ ਜੀ।
ਤੇ ਕਚਹਿਰੀਆਂ ਕੋਲ ਘਰ ਆ ਆਪਣਾ ਜੀ?
ਹਾਂਜੀ, ਆਹ ਹਸਪਤਾਲ ਦੇ ਨਾਲ ਜੀ, ਪਸ਼ੂਆਂ ਵਾਲੇ ਦੇ।
ਬਾ ਕਚਹਿਰੀਆਂ ਨੇੜੇ ਆ ਗਏ ਮੇਨ ਮਤਲਬ।
ਹਾਂਜੀ ਹਾਂਜੀ ਹਾਂਜੀ।
ਤੇ ਆਪਣਾ ਸੰਪਰਕ ਨੰਬਰ?
98774 ਜੀ 73287।
ਢਿੰਗਲ ਵਾਲੀ ਸੜਕ ਤੇ ਬਿਲਕੁਲ ਸਾਹਮਣੇ ਘਰ ਆ ਗਿਆ ਆਪਣਾ।
ਹਾਂਜੀ ਹਾਂਜੀ।
ਠੀਕ ਆ। ਤੇ ਦੋ ਨਗ ਆਪਣੇ ਕੋਲ ਜਿਹੜੀ ਆਪਾਂ ਆਹ ਮੱਝ ਬੂਰੀ ਵੇਚਣੀ ਆ ਬਾਈ, ਕਿਹੜਾ ਸੂਆ ਸੂੰਦੀ ਆ ਤੇ ਸੂਣ ਦਾ ਕਿੰਨਾ ਸਮਾਂ ਬਾਕੀ ਪਿਆ?
ਹਾਂਜੀ। ਹਾਂਜੀ। ਇਹ ਬਾਈ ਤੀਜਾ ਸੂਆ ਸੂਗੀ।
ਦੂਜੇ ਸੂਏ ਦੁੱਧ ਕਿੰਨਾ ਪਾਇਆ ਇਹਦਾ?
12-13 ਕਿਲੋ ਪਾਇਆ ਬਾਈ ਯਾਰ।
ਨਹੀਂ ਤਾਂ ਜਿਵੇਂ ਐਡੀ ਮੱਝ ਹੈ, 14 15 ਤਾਂ 16 ਦਾ ਕਹਿਣਾ ਬਣਦਾ ਸੀ, ਹਰੇਕ ਬੰਦਾ ਹੀ ਕਹਿ ਦਿੰਦਾ।
ਨਾ ਨਾ, ਆਪਾਂ ਨਹੀਂ ਬਾਈ, ਬਸ ਅਗਲਾ ਆਪਦੇ ਹਿਸਾਬ ਨਾਲ ਦੇਖ ਲੈ ਬਾਈ ਯਾਰ।
ਹਾਂ, ਠੀਕ ਹੈ। ਤੇ ਸੂਣ ਦੇ ਬਾਈ ਕਿੰਨੇ ਦਿਨ ਬਾਕੀ ਪਏ ਇਹਦੇ?
15 ਤਰੀਕ ਨੂੰ ਬਾਈ ਇਹਦੇ ਦਿਨ ਪੂਰੇ ਆ।
15 ਤਰੀਕ 10ਵਾਂ ਮਹੀਨਾ 2025 ਨੂੰ।
ਹਾਂਜੀ, ਆ ਬਸ ਜਿਹੜੇ ਮੂਹਰੇ 15 ਤਰੀਕ ਆਊ ਉਦੋਂ ਦਿਨ ਪੂਰੇ ਆ ਇਹਦੇ, 2 ਦਿਨ ਵੀ ਲੈ ਸਕਦੀ ਆ, ਪੂਰੇ ਤੇ ਵੀ ਹੋ ਸਕਦੀ।
ਅੱਜ ਹੋ ਗਈ ਮੰਨ ਕੇ ਚੱਲ ਵੀ 30 ਤਰੀਕ 9ਵਾਂ ਮਹੀਨਾ 2025 ਨੂੰ ਵੀਡੀਓ ਬਣਾ ਰਹੇ ਹਾਂ, ਜਿਹਨੇ ਪੂਰੇ ਐਨ 15 ਦਿਨ ਬਾਕੀ ਪਏ ਹੈਗੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਦੁੱਧ 12 13 ਕਿਲੋ ਪਾ ਦਿੰਦੀ ਹੈ।
ਹਾਂਜੀ।
ਐਡੀ ਮੱਝ ਦੇਖੋ ਮਿੱਤਰੋ ਨਾ, 12 13 ਇਹ ਨਾ ਪਾਇਆ ਫਿਰ ਪਾਊ ਵੀ ਕੀ ਨਾ।
ਉਹ ਜਿਵੇਂ ਮਰਜ਼ੀ ਅਗਲਾ ਬਾਈ ਕਰੀ ਜਾਵੇ।
ਤੋਰ ਕੇ ਦਿਖਾਈਏ ਫਿਰ ਆਪਾਂ ਨੂੰ ਮਾੜਾ ਜਿਹਾ ਆਪਾਂ।
ਹਾਂਜੀ।
ਤਾਂ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਪੁੱਠ ਦੀ ਬਣਤਰ ਚੈੱਕ ਕਰਾ ਦਾਂ। ਸੰਭੀ ਪਲੀ ਪੂਰੀ ਫੁੱਲ ਓਕੇ ਹੈਗੀ। ਤੇ ਥਣਾਂ ਦਾ ਗੈਪ ਸਾਈਜ਼ ਦੇ ਲਓ ਇੱਥੋਂ, ਥਣ ਬਹੁਤ ਸੋਹਣੇ ਭਰਦੀ ਆਉਂਦੀ ਹੈ ਕਰਮ ਵਾਲੀ। ਹਜੇ 15 ਦੇ ਪਏ, ਜਿਹੜਾ ਭਰਾ ਕੋਈ ਅੱਜ ਲਿਆ ਕੇ ਇਹਨੂੰ ਸਾਂਭ ਲੂ, 15 ਦਾ ਟ੍ਰਾਂਜੈਕਸ਼ਨ ਫੀਡ ਦਾ ਇੱਕ ਕੱਟਾ ਚਾਰ ਲੂਗਾ ਤੇ ਵਧੀਆ ਸਾਂਭ ਸੰਭਾਲ ਕਰ ਲੂ, ਗੱਲਬਾਤ ਚੰਗੀ ਬਣ ਜੂ ਮੱਝ ਦੀ ਨਾ। ਇੱਥੋਂ ਲੈ ਲਾਂ ਵੀ ਵੀਰੇ, ਕੋਈ ਗੱਲ ਨਹੀਂ। ਤੇ ਢਾਂਚਾ ਬੜਾ ਚੰਗਾ ਮੱਝ ਦਾ। ਬਾਕੀ ਜਿਹੜੀ ਮੇਨ ਗੱਲ ਆ, ਥਣਾਂ ਦਾ ਸਾਈਜ਼, ਥਣਾਂ ਦਾ ਗੈਪ ਬਹੁਤ ਜ਼ਿਆਦਾ ਸੋਹਣਾ, ਇਹ ਇੱਥੋਂ ਦੇਖ ਸਕਦੇ ਹੋ, ਠੀਕ ਆ। ਥਣ ਚਾਰ ਆ, ਸੋਹਣੇ ਗੈਪ 'ਚ ਆ, ਕੋਈ ਫੋਟ ਛਾਂ ਨਹੀਂ ਗੀ। ਤੇ ਕੱਦ ਕਾਠ ਵਾਲੇ ਪੱਖ ਤੋਂ ਤੇ ਵਜਨ ਵਾਲੇ ਪੱਖ ਤੋਂ ਕਾਫੀ ਚੰਗੀ ਹੈਗੀ। ਚਾਰੇ ਪੈਰ ਚਿੱਟਾ ਕਰਮ ਵਾਲੀ ਦੇ, ਮੱਥਾ ਚਿੱਟਾ ਹੈਗਾ ਮਾੜਾ ਮੋਟਾ,
ਮਾੜਾ ਮੋਟਾ ਹੀ ਹੋਊ ਬਸ, ਬੇਮਲੂਮਾ ਜਿਹਾ ਹੀ ਲੱਗਦਾ।
ਮਤਲਬ ਹੈਗਾ ਚਿੱਟਾ, ਉਹ ਨਿਸ਼ਾਨ ਜਾਂ ਕਿਵੇਂ ਆਹ ਹੋਊਗਾ, ਹਾਂ ਹੈਗਾ ਚਿੱਟਾ ਜਿਹਾ। ਤੇ ਕਹਿਣ ਦਾ ਭਾਵ ਇਹ ਹੈ ਵੀ ਕੋਈ ਭਰਾ ਨੀਲੀ ਰਾਵੀ ਦਾ ਨੂੰ ਆਉਣ ਵਾਲੇ ਟਾਈਮ ਟੀਕਾ ਭਰਾ ਕੇ ਵਧੀਆ ਨੀਲੀ ਰਾਵੀ ਬੱਚੇ ਜੇ ਕੋਈ ਲੈਣਾ ਚਾਹੁੰਦਾ ਤਾਂ ਲੈ ਸਕਦਾ। ਬਾਕੀ ਮੱਝ ਫਿਲਹਾਲ ਤਿਲਾਂ ਵਾਲੀ ਬੂਰੀ ਦੇ ਵਿੱਚ ਆਪਾਂ ਗਿਣ ਸਕਦੇ ਹਾਂ ਮੱਝ ਨੂੰ। ਤੇ ਇੱਥੋਂ ਇਹ ਅਡਰ ਦੀ ਕੁਆਲਿਟੀ ਧੱਕ ਨਾ ਪਿਛਲੇ ਇੱਥੇ ਤੱਕ ਕਰਮ ਵਾਲੀ ਤਿਆਰ ਕਰਨੀ ਹੈ ਨਾ। ਇੱਥੋਂ ਤੁਹਾਨੂੰ ਥਣਾਂ ਦੀ ਬਣਤਰ ਦੁਬਾਰਾ ਦਿਖਾ ਦਿੰਦਾ।
ਸੋਹਣੀ ਝੋਲੀ ਤਿਆਰ ਕਰੋ ਨਾ।
ਹਾਂਜੀ।
ਤੇ ਫਿਰ ਅੱਜ ਹੁਣ ਇਹਦਾ ਮੁੱਲ ਫਿਰ ਆਪਾਂ ਕਿਵੇਂ ਕਰਨਾ ਹੈ?
ਮੁੱਲ ਬਾਈ ਫੋਨ ਤੇ ਕਰ ਲਾਂਗੇ, ਕੱਚੀ ਦੇ ਹਿਸਾਬ ਨਾਲ ਮੰਨ ਲਾ ਉਹੋ ਜਿਹਾ ਹੋ ਜਾਊਗਾ।
ਵੈਸੇ ਅੱਗੇ ਤਾਂ ਆਪਣਾ ਹਮੇਸ਼ਾ ਵਿੱਚ ਹੀ ਹੁੰਦਾ ਨਾ, ਤੇ ਇਸ ਥੋੜਾ ਵੀਰ ਕਹਿੰਦਾ ਵੀ ਕੱਚੀ ਹੈ, ਤੇ ਇਸ ਕਰਕੇ ਮੁੱਲ ਫਿਰ ਇਹਦਾ ਫੋਨ ਤੇ ਤਾਂ ਕਰਨਾ ਪੈਂਦਾ।
ਹਾਂ, ਵਿੱਚ ਹੁੰਦਾ ਬਾਈ। ਹਾਂਜੀ ਹਾਂਜੀ ਹਾਂਜੀ, ਉਸ ਹਿਸਾਬ ਨਾਲ ਕਰ ਲਾਂਗੇ ਬਾਈ।
ਹਾਂ, ਕਿਉਂਕਿ ਜੇ ਬਾਈ ਚਾਂਸ ਨਾ ਵਿਕਦੀ ਹੈ ਤਾਂ ਆਉਣ ਵਾਲੇ 15 ਨੂੰ ਫਿਰ ਇਹਦਾ ਰੇਟ ਦੇਖੋ ਹੋਰ ਹੋਊ, ਜਿੰਨੇ ਕਿ ਤਿਆਰੀ ਕਰੂ ਕਰਨ ਵਾਲੀ ਨਾ।
ਹਾਂਜੀ ਹਾਂਜੀ
ਲੈ ਕਰੀਆਂ ਨੂੰ ਮਾੜੀ ਦਿਖਾ ਦੁਬਾਰਾ, ਇਹ ਇੱਥੋਂ ਨਿਗਾਹ ਮਾਰ ਲੈ ਲਵੇ ਜਰਾ। ਥਣਾਂ ਦੀ ਬਣਤਰ ਚ ਸੋਹਣੇ ਢਾਂਚੇ ਦੀ ਹੈ। ਹੁਣ ਇੱਥੋਂ ਕਵੰਡੀ ਸਾਈਡ ਤੋਂ ਦੁਬਾਰਾ ਦਿਖਾ ਦਾਂ, ਠੀਕ ਹੈ, ਇੱਥੋਂ ਚੈੱਕ ਕਰ ਸਕਦੇ ਹੋ। ਠੀਕ ਆ ਬਾਈ। ਤੇ ਹੁਣ ਆ ਗਿਆ ਆਪਣਾ ਕੋਲ 2 ਨੰਬਰ ਤੇ ਨਾ, ਬੜੀ ਸ਼ੌਕੀਨ ਲੈ ਕੇ ਆਇਆ।
ਹਾਂਜੀ।
ਕਿੱਥੋਂ ਲੈ ਕੇ ਆਏ ਸੀ?
ਬਸ ਬਾਈ ਆਹੀ ਲਿਆਂਦੀ।
ਤੇ ਕਿੰਨੀ ਕੁ ਉਮਰ ਦੀ ਆ?
ਇਹ ਬਾਈ ਮੰਨ ਲਾ ਦੰਦ ਹਿੱਟ ਕੇ ਇੱਕ ਦੰਦ ਆਇਆ ਮੰਨ ਲਾ, ਦੋਨੇ ਦੰਦ ਹਿੱਟ ਗਈ, ਉਹ ਪੂਰਾ ਨਹੀਂ ਆਇਆ ਮੰਨ ਲਾ, ਹਜੇ ਛੋਟਾ ਹੀ ਆ।
ਖੀਰੀ ਤੋਂ ਬਾਹਰ ਹੋ ਗਈ, ਦੋ ਅੰਦ ਛੱਟ ਗਈ, ਚੱਕਾ ਇੱਕ ਹੈ।
ਹਾਂਜੀ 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 ਹਾਂਜੀ, ਪੂਰੇ ਨਹੀਂ ਕਰੇ।
ਠੀਕ ਹੈ, ਦੋਨਾਂ ਦਾ ਪੂਰੇ ਨਹੀਂ ਕੀਤੇ ਹਜੇ, ਯਾਨੀ ਖੀਰੀ ਚੋਂ 10-15 ਮਹੀਨਾ 20 ਦਿਨ ਪਹਿਲਾਂ ਹੀ ਬਾਹਰ ਹੋਈ ਹੈਗੀ।
ਹਾਂਜੀ, ਉਹ ਆਪਦੇ ਚੈੱਕ ਕਰਕੇ ਲਿਜਾ ਸਕਦਾ ਬਾਈ ਅਗਲਾ।
ਠੀਕ ਹੈ, ਤੇ ਥਣ ਚਾਰ ਹੀ ਆ।
ਥਣ ਚਾਰ ਆ ਬਾਈ।
ਤੋਰ ਦੀ ਮਾੜੀ ਆਪਾਂ ਤੋਰ ਦੋ।
ਚਲੋ ਜੀ,
ਤੇ ਕੱਦ ਕਾਠ ਪੱਖ ਤੋਂ ਮਿੱਤਰੋ ਪੂਰੀ ਫੁੱਲ ਆ ਗਈ, ਤੇ ਬਰੀਡ ਜਿੰਨੀ ਹੈ ਇਹ ਤੁਹਾਡੇ ਸਾਹਮਣੇ, ਠੀਕ ਆ। ਇੱਥੋਂ ਕੰਨ ਕੁੰਨ ਵੱਛੀ ਦੇ ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਠੀਕ ਆ। ਲੰਬਾਈ ਲੰਬੀ ਵੇਲ ਤੁਸੀਂ ਕੋਲੇ ਆ ਕੇ ਦੇਖੋ, ਵੀਡੀਓ ਨਾਲ ਸੁਣਨਾ 19 ਦੇ 21 ਨਜ਼ਰ ਆਊਗੀ। ਖੜਨੀ ਖੁੜਨੀ ਦੇਖੋ ਯਾਰ ਕਰਮ ਵਾਲੀ ਦੀ ਪੂਰੀ ਫੁੱਲ ਸ਼ਕੀਨ ਆ ਗਈ। ਇੱਥੋਂ ਨਿਗਾਹ ਮਾਰ ਲਿਓ, ਪ੍ਰਿੰਟ ਪੁੰਟ ਤੁਹਾਡੇ ਸਾਹਮਣੇ ਦੇਖੋ ਨਾ, ਕੋਈ ਕਸਰ ਨਹੀਂ ਛੱਡੀ ਪ੍ਰਮਾਤਮਾ ਨੇ। ਬਾਕੀ ਲੱਤਾਂ ਲੁੱਤਾਂ ਜਿਹੜੀ ਲੰਬਾਈ ਹੈ ਤੇ ਲੱਤਾਂ ਦਾ ਵਜਨ ਹੈ, ਮਜ਼ਬੂਤੀ ਹੈ ਨਾ, ਕਾਫੀ ਚੰਗੀ ਹੈਗੀ। ਤੇ ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਿਓ, ਠੀਕ ਹੈ। ਇੱਥੋਂ ਲੰਬਾਈ ਤੁਹਾਨੂੰ ਦਿਖਾ ਦਿੰਦਾ ਮੈਂ, ਠੀਕ ਹੈ ਵੀਰੇ। ਤੇ ਇੱਥੋਂ ਤੁਹਾਨੂੰ ਢੂਹੀ ਦੀ ਬੰਤ ਦਿਖਾ, ਠੀਕ ਹੈ ਵੀਰੇ।
ਥਣ ਚਾਰ ਹੋਣਗੇ ਬਾਈ।
ਥਾਂ ਵੀ ਕਹਿੰਦਾ ਚਾਰ ਹੀ ਹੈ। ਤੇ ਇੱਥੋਂ ਤੁਸੀਂ ਕੁਆਲਿਟੀ ਵੱਛੀ ਦੀ ਚੈੱਕ ਕਰ ਸਕਦੇ ਹੋ, ਠੀਕ ਆ। ਫਿਰ ਇਹਦਾ ਮੁੱਲ ਵੀ ਫਿਰ ਨਾਲ ਹੀ ਫੋਨ ਤੇ ਕਰਾਂਗੇ, ਵਿੱਚ ਕਰਨਾ ਦੋਨਾਂ ਦੇ ਫੋਨ, ਠੀਕ ਆ।
ਹਾਂ, ਫੋਨ ਤੇ ਹੀ ਕਰ ਲਾਂਗੇ ਬਾਈ। ਹਾਂਜੀ।
ਤੇ ਵੀਰੇ ਦੋਨਾਂ ਦੇ ਮੁੱਲ ਜਿਹੜਾ ਫੋਨ ਤੇ ਹੋਊਗਾ ਜਾਇਜ਼ ਜੀ ਨਾ, ਅੱਗੇ ਵੀ ਖੈਰ ਆਪਣੇ ਜਾਇਜ਼ ਵੈਸੇ ਇੱਕ ਅੱਗੇ ਨਾ ਵੀਡੀਓ ਦੇ ਵਿੱਚ ਹੀ ਹੁੰਦੇ ਬਾਈ ਦੇ ਰੇਟ।
ਹਾਂ, ਜਾਇਜ਼ ਜੀ ਬਾਈ ਇਹਦਾ। ਹਾਂਜੀ।
ਤੇ ਚਲੋ ਐਤਕੀ ਥੋੜਾ ਮੱਝ ਕੱਚੀ ਕਰਕੇ ਬਾਈ ਕਹਿੰਦਾ ਯਾਰ ਮੱਝ ਦਾ ਮੁੱਲ ਆ ਫਿਰ ਫੋਨ ਤੇ ਕਰ ਲਾਂਗੇ, ਇਸ ਕਰਕੇ ਫਿਰ ਨਾਲ ਵੱਛੀ ਦਾ ਜਿਹੜਾ ਮੁੱਲ ਉਹ ਵੀ ਫੋਨ ਤੇ ਹੋ ਜਾਊਗਾ ਨਾ। ਲੈ ਕਰੀ ਦੁਬਾਰਾ ਮੱਝ ਦੁਬਾਰਾ ਫੇਰ ਨਿਗਾਹ ਮਾਰਾ ਦੀ ਇੱਕ ਸ਼ੌਂਕ ਜਿਹੇ ਨਾਲ, ਐ ਨੂੰ ਕਰਦੀ ਮੱਝ ਘੁਮਾ ਦੇ। ਲੈ ਲੈ ਸਿੰਗਾਂ ਦੀ ਬੰਤ ਦੇ ਲਓ, ਤੀਜਾ ਜਾਂ ਚੌਥਾ ਸੂਆ ਗਈ ਹੱਦ ਹੋਣਾ, ਇਹ ਤੋਂ ਬਾਅਦ ਤਾਂ ਹੋਣੀ ਨਹੀਂ। ਕੋਈ ਬਾਈ ਦੀ ਇਹ ਖਰੀਦੀ ਵੀ ਦੇਖ ਸਕਦੇ, ਠੀਕ ਆ। ਸਹੀ ਪਲੀ ਚੰਗੀ ਆ, ਇਹ 15 ਦਿਨ ਬਾਕੀ ਪੈ ਗਏ ਤੇ ਵੱਛੀ ਵੀ ਚੰਗੀ ਆ। ਤੇ ਬਾਕੀ ਖਰੀਦਣ ਵਾਲੇ ਭਰਾ ਦਾ ਮਨ ਕੀ ਕਹਿੰਦਾ ਉਹਦੇ ਡਿਪੈਂਡ ਕਰਦਾ ਹੈਗਾ। ਸੋ ਦੋ ਨਗ ਬਾਈ ਕੋਲ ਵਿਕਰੀ ਲਈ ਆ, ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਤੇ ਬਾਈ ਨਾਲ ਸੰਪਰਕ ਕਰਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।